ਚਾਹੀਦਾ, ਉਹ ਕੀ ਕਹਿੰਦੇ ਆ, ਚੇਅਰਮੈਨ ਨਹੀਂ ਬਣਨਾ ਚਾਹੀਦਾ, ਠੀਕ ਆ? ਕਿਉਂ ਨਹੀਂ ਬਣਨਾ ਚਾਹੀਦਾ ਚੇਅਰਮੈਨ? ਚਲੋ ਬਣ ਗਿਆ, ਸਾਡਾ ਬੰਦਾ ਬਣਿਆ, ਕੋਈ ਗੈਰ ਕੌਮ ਦਾ ਬਣ ਜਾਂਦਾ ਤੇ ਫਿਰ ਆਪਾਂ ਨੂੰ ਦੁੱਖ ਸੀ। ਪਹਿਲੇ ਆਪਾਂ ਕਹਿੰਦੇ ਆ ਸਾਨੂੰ ਸਰਕਾਰੀ ਅਦਾਰਿਆਂ 'ਚ ਸਾਨੂੰ ਕੋਈ ਸੀਟ ਦੇ ਦਿਓ, ਸਾਨੂੰ ਕੋਈ ਥਾਂ ਦੇ ਦਿਓ, ਸਾਨੂੰ ਦਿੰਦੇ ਨਹੀਂ ਤੁਸੀਂ, ਸਾਡੇ ਨਾਲ ਪਾਰਸ਼ੈਲਿਟੀਆਂ ਕਰਦੇ ਹੋ। ਤੇ ਜਦੋਂ ਮਿਲ ਗਈ ਨਾ, ਤੁਹਾਡੇ ਵਰਗੇ ਨਾ ਮਿੱਟੀ ਚੱਕ ਚੱਕ ਕੇ ਆਪਣੇ ਸਿਰ 'ਚ ਪਾਣ ਲੱਗ ਗਏ, ਸਾਰੀ ਮਿੱਟੀ ਚੱਕ ਕੇ ਆਪਣੇ ਸਿਰ 'ਚ ਪਾ ਲਈ। ਉਹ ਵਾਪਸ ਲੈ ਲਓ ਸੀਟ, ਉਹ ਜੇ ਇਹਦੇ ਤੋਂ ਵਾਪਸ ਲੈ ਲਓ, ਗੌਰਵ ਤੋਂ ਵਾਪਸ ਲੈ ਲਓ, ਸਾਨੂੰ ਕੁਝ ਨਹੀਂ ਚਾਹੀਦਾ ਤੁਹਾਡੇ ਤੋਂ। ਮੈਂ ਕਹਿੰਦੀ ਆ ਗੈਰ ਕੌਮ, ਮੈਂ ਕਹਿੰਦੀ ਸਰਕਾਰ ਤੁਹਾਡੇ ਤੇ ਹੱਸਦੀ ਹੋਣੀ ਆ, ਹੱਸਦੀ ਹੋਣੀ ਆ ਕਿ ਫਿੱਟੇ ਮੂੰਹ ਤੁਹਾਡੇ ਵਰਗਿਆਂ ਦਾ, ਤੁਸੀਂ ਕਿੱਥੇ ਵੱਧ ਸਕਦੇ ਹੋ? ਤੁਹਾਡੇ ਤਾਂ ਆਪਣੇ ਹੀ ਨਹੀਂ। ਉਹ ਕਹਿੰਦੇ ਹੁੰਦੇ ਨੇ ਨਾ ਕਿ ਕ੍ਰੈਬਸ, ਕ੍ਰੈਬ ਨੂੰ ਪਤਾ ਨਹੀਂ ਕੀ ਕਹਿੰਦੇ ਨੇਗੇ ਇਹਦੇ 'ਚ, ਹਿੰਦੀ Punjabi 'ਚ, ਉਹਨਾਂ ਨੂੰ ਡੱਬੇ 'ਚ ਪਾ ਦੋ ਨਾ, ਤੇ ਜੇ ਉਹਨਾਂ 'ਚੋਂ ਇੱਕ ਉੱਪਰ ਚੜ੍ਹ ਜੇ ਨਾ ਕ੍ਰੈਬ, ਠੀਕ ਆ, ਥੱਲੇ ਵਾਲੇ ਜਿਹੜੇ ਕ੍ਰੈਬ ਹੁੰਦੇ ਨਾ, ਉਹਨਾਂ ਦਾ ਟਾਰਗੇਟ ਇਹ ਨਹੀਂ ਹੁੰਦਾ ਮੈਂ ਬਾਹਰ ਨਿਕਲਣਾ, ਉਹ ਕਹਿੰਦੇ ਇਹਦੀ ਟੰਗ ਫੜ ਕੇ ਇਹਨੂੰ ਆਪਾਂ ਥੱਲੇ ਲਾਉਣਾ, ਠੀਕ ਆ। ਤੇ ਬਸ ਉਹੀ ਗੱਲ ਆ ਕਿ ਵੀ ਉਹੀ ਜਿਹੜੇ ਮੈਂ ਤੁਹਾਨੂੰ ਦੱਸੇ ਸੀਗੇ ਕਿ ਘੋੜਿਆਂ ਦੇ ਤਬੇਲੇ ਦੇ ਵਿੱਚ ਇਹ ਕੁੱਤੇ ਵਾਲਾ ਕੰਮ ਨਾ ਕਰੋ, ਮੇਂਜਰ ਇਨ ਦਾ ਡੌਗ ਵਾਲਾ ਕੰਮ ਨਾ ਕਰੋ, ਠੀਕ ਆ ਨਾ, ਡੌਗ ਇਨ ਦਾ ਮੇਂਜਰ, ਠੀਕ ਆ। ਰਹੀ ਗੱਲ, ਕਹਿੰਦਾ ਕਿ ਵੀ ਇਹ ਜਿਹੜਾ ਜਤਿੰਦਰ ਮਸੀਹ ਗੌਰਵ ਆ, ਉਹ ਨਾ 10ਵੀਂ ਪਾਸ ਨਹੀਂ ਹੈਗਾ, ਠੀਕ ਆ। ਮੈਂ ਕਹਿੰਨੀ ਆ ਤੁਸੀਂ ਪੜ੍ਹਾਈ ਲਿਖਾਈ ਨੂੰ ਰੋਲ ਕਰਕੇ ਨਾ ਬਸਤੇ ਦੇ ਵਿੱਚ ਰੱਖ ਲਓ, ਠੀਕ ਆ। ਉਹਨੇ ਕੋਈ ਤੁਹਾਡੇ ਬੱਚੇ ਨਹੀਂ ਪੜ੍ਹਾਉਣੇ, ਉਹ ਕੋਈ ਪ੍ਰੋਫੈਸਰ ਨਹੀਂ, ਉਹਨੇ ਤੁਹਾਡੀ ਕੋਈ ਕਲਾਸ ਨਹੀਂ ਲੈਣੀ ਕਿ ਵੀ ਉਹ ਆਪ ਨਹੀਂ ਪੜ੍ਹਿਆ ਹੋਇਆ ਤਾਂ ਉਹਨੇ ਤੁਹਾਡੇ ਬੱਚੇ ਕਿੱਥੇ ਪੜ੍ਹਾ ਦੇਣੇ ਨੇ, ਠੀਕ ਆ। ਤੁਹਾਨੂੰ ਕਾਹਦੀ ਦਰਦ ਵਾ? ਜਜ਼ਬਾ ਚਾਹੀਦਾ ਵਾ। ਜਜ਼ਬੇ ਤੋਂ ਬਗੈਰ ਡਿਗਰੀਆਂ ਨੂੰ ਤੁਸੀਂ ਜਿੰਨਾ ਮਰਜ਼ੀ ਬਸਤੇ 'ਚ, ਇਹ ਸਰਟੀਫਿਕੇਟ ਤੁਹਾਡੀ ਅਲਮਾਰੀ 'ਚ ਹੀ ਜੱਚਦੇ ਨੇਗੇ। ਤੁਹਾਡੇ ਕੋਲ ਜਜ਼ਬਾ ਨਹੀਂ ਨਾ ਹੈਗਾ ਤੇ ਤੁਸੀਂ ਕੁਛ ਨਹੀਂ ਕਰ ਸਕਦੇ, ਠੀਕ ਆ। ਉਹ ਬੰਦੇ ਕੋਲ ਜਜ਼ਬਾ ਹੈਗਾ, ਉਹ ਪਹਿਲੇ ਉਹਨੂੰ ਐਕਸਪੀਰੀਅੰਸ ਆ, ਉਹਨੂੰ ਤਜਰਬਾ ਵਾ। ਚਲੋ, ਅਗਲੇ ਨੇ ਲੈ ਲਿੱਤੀ ਹੈ ਨਾ ਇਹ ਪੋਸਟ, ਚਲੋ ਤੁਸੀਂ ਕਿਹਨੂੰ ਕਾਬਲ ਸਮਝਦੇ ਹੋ ਕਿ ਉਹਦੀ ਥਾਂ ਤੇ ਕੌਣ ਹੋਣਾ ਚਾਹੀਦਾ ਵਾ, ਕੋਈ ਐਸਾ ਆਈਡੀਅਲ ਬੰਦਾ, ਠੀਕ ਆ। ਚਲੋ ਮੈਂ ਪਹਿਲੇ ਤੁਹਾਨੂੰ ਦੱਸਦੀ ਹਾਂ ਕਿ ਇਹਨਾਂ ਦਾ ਕਲੇਸ਼ ਕੀ ਹੈ। ਇਹ ਕਹਿੰਦੇ ਨੇ ਕਿ ਚੇਅਰਮੈਨ ਉਹ ਹੋਣਾ ਚਾਹੀਦਾ ਜਿਹੜਾ ਸਾਡੀ ਉਂਗਲੀਆਂ ਤੇ ਨੱਚੇ। ਦੂਸਰੀ ਗੱਲ ਕਿ ਚੇਅਰਮੈਨ ਇਹਨਾਂ ਦੇ ਸਿਲੰਡਰ ਵੀ ਆ ਕੇ ਬਦਲ ਕੇ ਜਾਵੇ, ਇਹ ਫੋਨ ਕਰਨ ਤਾਂ ਚੇਅਰਮੈਨ 1 ਮਿੰਟ ਤੋਂ ਪਹਿਲੇ ਇਹਨਾਂ ਦਾ ਫੋਨ ਚੱਕ ਲਵੇ, ਠੀਕ ਆ। ਇਹਨਾਂ ਦੀ ਕਿਸੇ ਨਾਲ ਲੜਾਈ ਹੋਵੇ ਤੇ ਚੇਅਰਮੈਨ 2 ਮਿੰਟ ਤੋਂ ਪਹਿਲੇ FIR ਕਰਾ ਦੇਵੇ। ਹੁਣ ਤੁਸੀਂ ਇਹ ਸੋਚ ਲਓ ਕਿ ਐਦਾਂ ਦਾ ਚੇਅਰਮੈਨ ਇਹਨਾਂ ਨੂੰ ਇਹ ਢਾਲ ਕੇ ਬਣਾਉਣਾ ਪੈਣਾ, ਆਪ ਹੀ ਬਣਾਉਣਾ ਪੈਣਾ, ਠੀਕ ਆ। ਤਾਂ ਉਹ ਹੁਣ ਦੇਖੋ, ਮੇਰੀ ਗੱਲ ਸੁਣੋ, ਇਹ ਕੰਪੈਰੀਜ਼ਨ ਜੇ ਕਰੋ ਕਿ ਜੀ ਪ੍ਰੀਵੀਅਸ ਚੇਅਰਮੈਨ ਬਹੁਤ ਹੀ ਆਪਣੇ ਪਿਆਰੇ ਸਰ ਇਮੈਨੂਅਲ ਨਾਹਰ ਜੀ, ਠੀਕ ਆ, ਉਹ ਇੰਨੇ ਪਿਆਰੇ, ਇੰਨੇ ਪੜ੍ਹੇ ਲਿਖੇ ਹੈਗੇ ਨੇਗੇ ਕਿ ਉਹ ਵਿਚਾਰੇ ਇੰਨੇ ਜੈਂਟਲ ਪਰਸਨ ਨੇ ਕਿ ਉਹ ਜਿੰਨੇ ਵੀ ਸਾਲ ਆਪਣੇ ਕਾਰਜਕਾਲ 'ਚ ਰਹੇ ਨੇਗੇ, ਠੀਕ ਆ, ਉਹ ਮੈਂ ਕਹਿੰਨੀ ਆ ਚੌਥੇ ਬੰਦੇ ਨੂੰ ਪਤਾ ਹੀ ਨਹੀਂ ਚੱਲਿਆ ਕਿ ਉਹ ਦਫ਼ਤਰ 'ਚ ਹੈਗੇ ਨੇਗੇ ਕਿ ਨਹੀਂ। ਕਿਸੇ ਨੂੰ ਪਤਾ ਤਾਂ ਕਰਨਾਲ ਦੇ ਆਫਿਸ ਤੱਕ ਨਹੀਂ ਪਤਾ ਚੱਲਿਆ ਜੀ ਕਿ ਕੋਈ ਮਾਈਨੋਰਿਟੀ ਦੇ ਵਿੱਚ ਕ੍ਰਿਸਚੀਅਨ ਬੰਦਾ ਬੈਠਾ ਹੋਇਆ ਵਾ, ਠੀਕ ਆ। ਪੜ੍ਹੇ ਲਿਖੇ ਬਹੁਤ ਨੇਗੇ, ਡਿਬੇਟ ਕਰਨ ਗਏ ਤੇ ਸਾਡਾ ਕ੍ਰਿਸਚੀਅਨਿਟੀ ਦਾ ਉਹ ਭੱਠਾ ਗੁੱਲ ਕਰਕੇ ਆ ਗਏ, ਉਹਨਾਂ ਨੂੰ ਕੱਖ ਗੱਲ ਹੀ ਨਹੀਂ ਆਈ ਉਹਨਾਂ ਦੇ ਸਾਹਮਣੇ, ਠੀਕ ਆ। ਤੇ ਸਾਨੂੰ ਉਹਨਾਂ ਨੇ ਕੀ ਲੀਡ ਕਰਨਾ ਸੀਗਾ? ਤੇ ਫਿਰ ਇਹਦਾ ਮਤਲਬ ਤੇ ਇਹ ਹੋਇਆ ਕਿ ਐਦਾਂ ਕਰਦੇ ਆ ਕਿ ਇਹ ਜਾਂ ਤਾਂ john kotli ਨੂੰ ਬਣਾ ਦਿਓ ਫਿਰ ਚੇਅਰਮੈਨ, ਇਹਦੀ ਤਮੰਨਾ ਇਹ ਹੋਣੀ ਆ, ਜਾਂ ਤਾਂ ਫਿਰ ਉਹ ਜਿਹੜਾ ਇਮੀਗ੍ਰੇਸ਼ਨ ਫਰਾਡ ਕਰਕੇ ਗਿਆ ਉਹਨੂੰ ਕਹੋ ਕਿ ਭਾਈ ਪਹਿਲੇ ਤੂੰ ਇੰਡੀਆ ਪਹੁੰਚ, ਫਿਰ ਆਪਾਂ ਇਹਨੂੰ ਤਾਂ ਸਟੇ ਤੁਸੀਂ ਲੈਣ ਨੂੰ ਮੰਗ ਰਹੇ ਹੋ ਕਿ ਸਟੇ ਦੇ ਦਿਓ, ਸਟੇ ਦੇ ਦਿਓ, ਇਹਨੂੰ ਲਾਹ ਦਿਓ ਥੱਲੇ, ਕਾਰਿਆਕਾਲ ਤੋਂ ਲਾਹ ਦਿਓ। ਇਹਨੂੰ ਲਾਹ ਦਿੰਨੇ ਆ ਤੇ ਆਪਾਂ ਸਰਬਜੀਤ ਨੂੰ ਚੜਾ ਦਿੰਨੇ ਆ। ਪਰ ਸਰਬਜੀਤ ਨੂੰ ਕਹੋ ਪਹਿਲੇ ਤੂੰ ਆਪ ਦੀ ਕਲੀਅਰ ਕਰਕੇ ਆਈਂ, ਇਹ ਨਾ ਹੋਵੇ ਵੀ ਤੈਨੂੰ ਏਅਰਪੋਰਟ ਤੇ ਕਿਤੇ ਡੱਕ ਡੁੱਕ ਲੈਣ, ਹੈਨਾ? ਤੇ ਦੂਸਰੀ ਗੱਲ ਰਹੀ john kotli ਦੀ, john kotli ਤੇ ਤਾਂ ਹੁਣ ਮੈਂ ਪਹਿਲੇ ਪਰਚਾ ਕਰਾਉਣਾ ਹੈਗਾ, ਬਾਕੀ ਦੇ ਤਾਂ ਹੋਰ ਜਿਹੜੇ ਹੈਗੇ ਨੇਗੇ ਉਹ ਵੱਖਰੀ ਗੱਲ ਹੈਗੀ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ ਆ ਕਿ ਵੀ ਆਪਣੇ ਆਪ ਨੂੰ ਕਿਹੜੀ ਐਬਿਲਿਟੀ ਦੱਸਦਾ ਹੈਗਾ ਵਾ। ਕ੍ਰਿਸਚੀਅਨਿਟੀ ਦੇ ਮੋਢੇ ਦੇ ਉੱਤੇ ਰੱਖ ਕੇ ਬੰਦੂਕ ਚਲਾਣੀ ਆ ਇੰਡੀਵਿਜੂਅਲਸ ਦੇ ਉੱਤੇ, ਠੀਕ ਆ? ਆਪਣੀਆਂ ਪਰਸਨਲ ਰੰਜਿਸ਼ਾਂ ਕੱਢਣੀਆਂ ਨੇ ਇਹਨਾਂ ਨੇ। ਇਹ ਕਿਸੇ ਗਰੀਬ, ਕਿਸੇ ਗੁਰਬੇ ਦਾ, ਕਿਸੇ ਕ੍ਰਿਸਚਨ ਦਾ ਕੋਈ ਭਲਾ ਨਹੀਂ ਆ, ਠੀਕ ਆ? ਇਹ ਸਿਰਫ ਔਰ ਸਿਰਫ ਆਪਣੇ ਪਰਸਨਲ ਮੋਟਿਵ, ਆਪਣੀਆਂ ਪਰਸਨਲ ਰੰਜਿਸ਼ਾਂ ਕੱਢਣ ਦੇ ਮਾਰੇ ਤੁਸੀਂ ਇਹ ਰਿਟਾਂ ਲਾਉਂਦੇ ਫਿਰਦੇ ਹੋ, ਆਪਣੀਆਂ ਤੁਸੀਂ ਲਾਈਵ ਹੁੰਦੇ ਫਿਰਦੇ ਹੈਗੇ ਹੋ, ਠੀਕ ਆ? ਤੁਸੀਂ ਆਪਣੇ ਬੜੇ ਉਹ ਪੱਖ ਰੱਖਦੇ ਫਿਰਦੇ ਹੈਗੇ ਹੋ, ਠੀਕ ਆ? ਮੈਂ ਕਹਿੰਨੀ ਆ ਕਿ ਵੀ ਤੁਸੀਂ ਵੀ ਬਣਾਓ, ਸੁਸਾਇਟੀਆਂ ਬਣਾਓ, ਜੋ ਮਰਜ਼ੀ ਕਰੋ, ਪਰ ਆਪਣੇ ਕਿਰਦਾਰ ਤਾਂ ਕਲੀਅਰ ਰੱਖੋ। ਤੁਸੀਂ ਦੂਸਰੇ ਨੂੰ ਡੀਫੇਮ ਕਰਨਾ ਚਾਹੁੰਦੇ ਹੋ, ਤੁਸੀਂ ਲੋਕਾਂ ਨੂੰ ਥੱਲੇ ਲਾਹਣਾ ਚਾਹੁੰਦੇ ਹੈਗੇ ਹੋ। Look at yourself. ਉਹ Punjabi ਚ ਕਹਿੰਦੇ ਨੇ ਨਾ, ਪਹਿਲੇ ਆਪ ਦੇ ਮੰਜੇ ਥੱਲੇ ਸੋਟੀ ਫੇਰ ਲਾ, ਠੀਕ ਆ ਨਾ? ਠੀਕ ਆ, 100 ਗੱਲਾਂ ਨੇਗੀਆਂ ਜਿਹੜੀਆਂ ਚੰਗੀਆਂ ਨਹੀਂ ਹੈਗੀਆਂ, ਠੀਕ ਆ? ਪਰ ਤੁਸੀਂ ਗੈਰ ਕੌਮ ਦੀ ਨਜ਼ਰ ਦੇ ਵਿੱਚ ਕ੍ਰਿਸਚੀਅਨਿਟੀ ਨੂੰ ਕਿੱਥੇ ਲੈ ਕੇ ਜਾ ਰਹੇ ਹੋ, ਠੀਕ ਆ? ਤੁਸੀਂ ਆ ਲਾਈਵ ਹੋ ਹੋ ਕੇ ਇੱਕ ਦੂਸਰੇ ਦੀ ਬੇਇੱਜ਼ਤੀ ਕਰਕੇ, ਠੀਕ ਆ, ਤੁਸੀਂ ਅਖਬਾਰਾਂ ਦੇ ਵਿੱਚ ਗੰਦੇ ਗੰਦੇ ਆਰਟੀਕਲ ਦੇ ਕੇ ਤੁਸੀਂ ਆਪਣੇ ਹੀ ਇੱਕ ਦੂਸਰੇ ਦੇ ਕੱਪੜੇ ਉਤਾਰੋਗੇ ਤਾਂ ਤੁਹਾਨੂੰ ਸਮਝਦਾਰ ਕੌਣ ਕਹੂਗਾ? ਤੁਹਾਡੇ ਪਿੱਛੇ ਕੌਣ ਤੁਰੂਗਾ? ਇਹ ਸੋਚੋ ਤੁਸੀਂ। ਗੈਰ ਕੌਮ ਔਰ ਸਰਕਾਰਾਂ ਤੁਹਾਡੇ ਉੱਤੇ ਹੱਸਣਗੀਆਂ। ਤੁਸੀਂ ਤਾਂ ਆਪ ਹੀ ਨਹੀਂ ਤੁਸੀਂ ਸੈੱਟ ਬੈਠਦੇ, ਤੁਹਾਨੂੰ ਤਾਂ ਡਾਈਜੈਸਟ ਹੀ ਨਹੀਂ ਹੋ ਰਿਹਾ, ਇੱਕ ਦੂਸਰੇ ਦਾ ਹੀ ਨਹੀਂ ਤੁਹਾਨੂੰ ਕਿਤੇ ਕੁਛ ਵਧਣਾ ਹੋ ਨਹੀਂ ਰਿਹਾ ਡਾਈਜੈਸਟ, ਤੇ ਤੁਸੀਂ ਕੀ ਕਰੋਗੇ? ਤੁਸੀਂ ਕੁਛ ਨਹੀਂ ਕਰ ਸਕਦੇ।